ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਅੱਜ ਅਸੀਂ ਦੋਨੇ ਹਸਬੈਂਡ ਵਾਈਫ ਕੁਕਿੰਗ ਤੇ ਲੱਗੇ ਪਏ ਆ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ ਤੇ ਸੋਚਿਆ ਵੀ ਕੁਝ ਬਣਾ ਲਈਏ। ਦਿਖਾਉਂਦੇ ਆ ਤੁਹਾਨੂੰ ਕੀ ਬਣਾ ਰਹੇ ਆ। ਆਪਾਂ ਕੀ ਬਣਾ ਰਹੇ ਆ?
ਰਾਈਸ।
ਇਹ ਬਣਾ ਰਹੇ ਆ ਰਾਈਸ ਤੇ ਆਪਾਂ ਬਣਾ ਰਹੇ ਆ ਸੂਪ, ਤੇ ਆਪਣਾ ਸੂਪ ਬਣ ਕੇ ਰੈਡੀ ਹੋਣ ਹੀ ਵਾਲਾ। ਮੈਂ ਬਣਾਇਆ ਨਾਟ ਸੂਪ ਤੇ ਇੱਧਰ ਬਣਾਵਾਂਗੇ ਫ੍ਰੈਂਚ ਫਰਾਈਜ਼। ਇਹ ਕੀ ਪਾਈ ਜਾਂਦੇ ਆ? ਮੈਗੀ ਮਸਾਲਾ।
ਹੂੰ
ਸਾਰੇ ਕਹਿ ਦਿੰਦੇ ਆ ਨਾ ਕਮੈਂਟਾਂ 'ਚ ਵੀ ਭੂਰੋ ਦੇ ਘਰ ਵਾਲਾ ਹਲਵਾਈ ਆ। ਮੈਂ ਸਾਰਿਆਂ ਨੂੰ ਦੱਸ ਦੇਵਾਂ, ਹਲਵਾਈ ਨਹੀਂ, ਸ਼ੈਫ ਆ। ਹਨਾ ਸ਼ੈਂਟੀ?
ਹੂੰ
ਸਹੀ ਗੱਲ ਆ ਨਾ? ਬਿਹਤਰੀਨ ਰੈਸਪੀ। ਕੀ ਖਾਣਾ ਗੁਰਵੀਰ ਫਿਰ, ਚੌਲ ਕੇ ਸੂਪ ਕੇ ਫਰਾਈਜ਼?
ਜਿਹੜਾ ਕੋਈ ਮਰਜ਼ੀ।
ਜਿਹੜਾ ਕੁਛ ਮਰਜ਼ੀ ਇਹਦਾ, ਜਿਹੜਾ ਕੁਛ ਮਰਜ਼ੀ ਚੱਲਦਾ। ਫਿਲਹਾਲ ਤਾਂ ਆਪਾਂ ਚਾਕਲੇਟ ਖਾਣ ਲੱਗੇ ਆ।
ये भी खा ले थोड़ा सा।
ਲੈ ਵੀ ਜਵਾਕਾਂ ਚੀਜ਼ੀ ਖੋਣ ਦਾ ਮਜ਼ਾ ਹੀ ਬਹੁਤ ਆ। ਹਾਂ, ਖੋ ਖੋ ਕੇ ਖਾਣਾ।
ਸਾਡੀ ਅਸੀਂ ਅਸੀਂ ਵੀ ਲੱਗੇ।
ਭੂਆ ਸਾਡੀ, ਅਸੀਂ ਕੁਛ ਮਰਜ਼ੀ ਦੱਗੇ। ਤਰੀ ਵਾਲੇ ਚੌਲ ਬਣ ਗਏ ਤਾਂ,
ਹੂੰ
ਤਰੀ ਵਾਲੇ ਚੌਲ
ਤੇ ਆਹੋ, ਫੁੱਲਣਗੇ ਨਹੀਂ ਹਜੇ, ਸੁੱਕਣਗੇ, ਪਾਣੀ ਉੱਡੂਗਾ ਨਹੀਂ।
ਬਣਨਗੇ ਤਾਂ ਸਹੀ। ਫਿਰ ਆ ਕੀ ਆ?
ਤੇਰੇ ਵਾਂਗੂ ਨੀ ਫਾਹਾ ਵੱਢ ਕੇ।
ਫਾਹਾ ਨਹੀਂ ਵੱਢਿਆ, ਦੇਖੋ ਇੱਧਰ।
मैं तुम भी खा लो।
ਚਲੋ ਜੀ, ਤੇ ਆਪਣਾ ਸੂਪ ਤਿਆਰ ਆ। ਮੈਨੂੰ ਉਹ ਤਾਂ ਲਿਆ ਦਿੰਦੇ ਕੁਰਕੁਰੇ, ਮੈਂ ਵਿੱਚ ਪਾਉਣੇ ਸੀ।
ਦੱਸਿਆ ਨੀ।
ਮੰਗਾ ਦਿਓ ਫਿਰ।
ਗੁਲਾਬੀ ਲਿਆ ਦੂੰਗਾ।
ਚਲੋ ਜੀ, ਆਪਾਂ ਤਾਂ ਕੁਰਕੁਰੇ ਪਾ ਕੇ ਖਾਵਾਂਗੇ ਸੂਪ। ਜਦੋਂ ਤੱਕ ਇਹ ਬਣਦਾ ਤੇ ਉਨੀ ਦੇਰ ਤੱਕ ਆਪਾਂ ਇਹਨੂੰ ਬਣਾਉਂਦੇ ਆ, ਠੀਕ ਹੈ?
ਕਿਹੜਾ ਕੁਰਕੁਰਾ ਲੈਣਾ?
ਟੇਡਾ ਮੇਡਾ ਲਈ ਜਾਂ ਕੁਰਕੁਰੇ ਜਾਂ ਟੇਡਾ ਮੇਡਾ, ਠੀਕ ਹੈ?
ਹਲਾ ਮੇਰੇ ਲਈ। ਦਸ ਰੁਪਏ ਕੇ ਕੁਰਕੁਰੇ।
ਭੱਜ ਕੇ ਦਸ ਰੁਪਏ ਦਾ ਤੁਰਤਰੇ
ਦਸ ਰੁਪਏ ਕੇ ਕੁਰਕੁਰੇ।
ਤੁਰਤਰੇ
ਕੁਰਕੁਰੇ ਕੁਰਕੁਰੇ।
ਦਾ ਟੇਸਟ ਵਧਾਉਣ ਲਈ ਤਾਂ ਆਪਾਂ ਪਾਵਾਂਗੇ ਵਿੱਚ ਭੁਜੀਆ। ਲਓ ਜੀ, ਤੇ ਆਪਣਾ ਸੂਪ ਤਿਆਰ ਆ ਜੀ। ਤਾਂ ਦੇਖੋ, ਆਪਣੀ ਫਰਾਈਜ਼ ਤਿਆਰ ਆ ਤੇ ਹੁਣ ਆਪਾਂ ਬਣਾ ਰਹੇ ਆ।
ਪਾਣੀ ਪੀਤਾ ਹੈ।
ਇਹ ਕੀ ਕਰ ਰਹੇ ਹੋ?
ਆ
ਇਹ ਕੀ ਆ ਓਏ? ਸੋਡਾ
ਨਿੰਬੂ ਪਾਣੀ।
ਵਿੱਚ ਕੀ ਲੈਮਨ ਪਾਇਆ ਤੇ ਬਲੈਕ ਬਲੈਕ ਜਿਹਾ ਕੀ ਆ ਗਿਆ ਉੱਤੇ?
ਹੂੰ। ਮਸਾਲਾ।
ਮਸਾਲਾ ਕਿਹੜਾ ਪਾਇਆ?
ਉਹੀ ਜਿਹੜਾ ਉਹ 'ਚ ਹੁੰਦਾ ਪੁੜੀਆਂ 'ਚ।
ਉਹ ਤਾਂ ਲੈਮਨ ਜੂਸ ਆ।
ਹੂੰ, ਉਹ 'ਚ ਮਸਾਲਾ ਹੀ ਹੁੰਦਾ।
ਇਹ ਚ ਕਿਹੜਾ ਮਸਾਲਾ ਹੁੰਦਾ? ਇਹ ਚ ਦੀਂਦਾ ਤਾਂ ਹੈ ਨਹੀਂ ਕੋਈ ਮਸਾਲਾ।
ਰਸਨਾ ਹੁੰਦਾ।
ਲਓ ਜੀ, ਜਵਾਕਾਂ ਲਈ ਡਰਿੰਕ ਵੀ ਤਿਆਰ ਆ ਫਿਰ।
ਮੈਂ ਵੀ ਨਾ
ਮੈਂ ਮੈਂ ਤਾਂ ਉਹੀ ਨਹੀਂ ਪੀਂਦੀ।
ਮੈਂ ਦਾਰੂ ਵਾਲਾ ਪਾਣੀ ਕਰਾਇਆ
ਫਰਾਈਜ਼ ਵੀ ਤਿਆਰ ਆ ਤੇ ਹੁਣ ਆਪਾਂ ਬਣਾਉਣ ਲੱਗੇ ਆ ਸ਼ਿਮਲਾ ਮਿਰਚ ਦੀ ਸਬਜ਼ੀ।
ਐਵੇਂ ਨੋਟ ਨਹੀਂ ਦੇਣੇ ਨੇ ਤੈਨੂੰ। ਇਹ ਕਿੱਥੋਂ ਦੇ ਦੂਗੇ ਤੈਨੂੰ? ਇਹਦੇ ਕੋਲ ਕਿੱਥੇ?
ਚਲੋ ਜੀ, ਤਾਂ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਮਿਰਚ ਪਾ ਦਈਏ। ਇਹਦੇ ਵਿੱਚ ਨਮਕ, ਮਿਰਚ, ਪਿਆਜ਼ ਸਾਰਾ ਕੁਝ ਪਾਤਾ ਤੇ ਆਪਣੀ ਸਬਜ਼ੀ ਕ੍ਰਿਸਪੀ ਕ੍ਰਿਸਪੀ ਐਂਡ ਸਪਾਈਸੀ ਬਣੀ ਆ।
ਕਹਿੰਦੀ ਅਮਨ ਵੀ ਮੈਂ
ਦੇਖੋ,
ਮੈਂ ਕਹਿੰਦਾ ਅਮਨ ਵੀ ਬੜਾ ਪਾਗਲ ਹੈ।
ਆਪਣੇ ਰਾਈਸ ਵੀ ਤਿਆਰ ਆ।
ਕਿੱਥੇ ਚੱਲੀ?
ਕੀ ਹੋ ਗਿਆ? ਚੜ ਗਈਆਂ ਮਿਰਚਾਂ ਸੰਗ ਨੂੰ, ਪਾਣੀ ਪੀ ਲਓ। ਸਾਰਿਆਂ ਨੇ ਫਰੈਂਚ ਫਰਾਈਜ਼ ਖਾ ਕੇ, ਸੂਪ ਪੀ ਕੇ, ਹੁਣ ਜਦੋਂ ਮੇਰੇ ਹਸਬੈਂਡ ਦੇ ਚੌਲਾਂ ਦੀ ਵਾਰੀ ਆਈ ਤਾਂ ਸਾਰੇ ਕਹਿੰਦੇ ਬਸ, ਹੁਣ ਵਿਚਾਰੇ ਇਕੱਲੇ ਦੇ ਕੰਮ ਆਉਣਗੇ।
ਢਿੱਡ ਭਰ ਗਿਆ।
ਵਿਚਾਰੀ ਰਹਿ ਗਈ ਸੀ ਖੜਾ।
ਆ ਕੱਲਾ ਹੀ ਖਾ ਲਊ, ਕੋਈ ਚੱਕਰ ਨਹੀਂ।
ਸਾਰਿਆਂ ਦੀ ਬੱਸ ਹੋ ਗਈ, ਨੂਰ ਦੀ ਵੀ ਬੱਸ ਹੋ ਗਈ, ਗੁਰਵੀਰ ਦੀ ਵੀ ਬੱਸ ਹੋ ਗਈ, ਇਹਦੀ ਵੀ ਬੱਸ ਹੋ ਗਈ।
ਇਹ ਦੇਖੋ। ਇੱਧਰ ਇੱਧਰ
ਮੈਂ ਤਾਂ ਪਲੇਟਾਂ ਲੈਣਾ।
ਇਹਦਾ ਵਿਚਾਰੀ ਦਾ ਸੂਪ ਹਜੇ ਰਹਿੰਦਾ ਹੈਗਾ ਥੋੜਾ ਜਿਹਾ, ਉਹ ਪੀ ਜਾਂਦੀ ਆ।
ਉਹ ਵੀ ਦੋ
ਆਹ ਮੈਡਮ ਭੁਜੀਆ ਖਾ ਕੇ ਹੀ ਬੱਸ ਕਰ ਗਈ।
ਆ ਵੇ।
ਭੁਜੀਆ ਤੇ ਸਲੇਟੀਆਂ ਵੀ ਖਾ ਕੇ ਆਈ ਆ।
ਲੈ ਲੈ, ਹੁਣ ਕੱਲਾ ਕੱਲਾ ਹੀ ਖਾਊਗਾ, ਦੂਜਿਆਂ ਨੂੰ ਨਹੀਂ ਪੁੱਛਦਾ।
ਗੁੱਸਿਆਂ 'ਚ ਗੁੱਸੇ 'ਚ ਮੇਰੇ ਖਾਦੇ ਨਹੀਂ ਕਿਸੇ ਨੇ।
ਹੈਂ, ਚੱਲ ਖਾ ਲਾ ਵੇ, ਖਾ ਲਾ ਖਾ ਲਾ ਖਾ ਲਾ ਖਾ ਲਾ।
ਸਾਰੇ ਖਾ ਲੈਣੇ।
ਲੈ ਅੰਦਰ ਹੀ ਵੜ ਗਿਆ। ਹਾਂ ਕੀ ਆ ਅੰਦਰ ਲੋਕ ਲੋਕ।
ਇਹਨੂੰ ਕਿਹੜਾ ਹੁੰਦਾ?
ਹਾਂਜੀ, ਤਾਂ ਜਿਵੇਂ ਕਿ ਤੁਸੀਂ ਦੇਖਿਆ ਨਾ, ਤੇ ਅਸੀਂ ਬਣਾਈਆਂ ਸੀ ਚਾਰ ਪੰਜ ਡਿਸ਼ਿਜ਼ ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ। ਅੱਜ ਅਸੀਂ ਫੁੱਲ ਮਸਤੀ ਕੀਤੀ ਹੈ ਨਾ, ਕਿਉਂਕਿ ਬੰਦੇ ਦੇ ਇਹੀ ਦੋ ਚਾਰ ਦਿਨ ਹੁੰਦੇ ਆ, ਹੱਸ ਖੇਡ ਕੇ ਕੱਢ ਲਓ ਹੈ ਨਾ। ਕੀ ਪਤਾ ਕਦੋਂ ਦੁਨੀਆ ਤੋਂ ਚਲੇ ਜਾਣਾ ਅਤੇ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਹੈ ਨਾ ਕਦੋਂ ਬੰਦੇ ਦੀ ਮੌਤ ਆ ਜਾਂਦੀ ਆ, ਕਦੋਂ ਕੁਛ ਹੋ ਜੇ। ਪਲ ਪਲ 'ਤੇ ਇਤਬਾਰੀ ਨਹੀਂ ਹੈਗੀ, ਕੁਛ ਵੀ ਹੋ ਸਕਦਾ ਹੈ ਨਾ। ਅਤੇ ਬਾਕੀ ਜਿਵੇਂ ਕਿ ਲੋਕ ਹੈ ਨਾ ਇੱਕ ਦੂਜੇ ਨੂੰ ਗਲਤ ਬੋਲੀ ਜਾਂਦੇ ਆ, ਲੜੀ ਝਗੜੀ ਜਾਂਦੇ ਆ ਨਾ, ਅਤੇ ਸਾਡੀਆਂ ਵੀਡੀਓ ਨੂੰ ਰੋਸਟ ਕਰੀ ਜਾਂਦੇ ਆ ਹੈ ਨਾ। ਅਤੇ ਮੈਂ ਇਹੀ ਕਹਿਣਾ ਚਾਹੂੰਗੀ ਵੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ ਨਾ, ਕਿਸੇ ਨੂੰ ਵੀ ਕੁਛ ਵੀ ਗਲਤ ਨਹੀਂ ਬੋਲਣਾ ਚਾਹੀਦਾ ਹੈ ਨਾ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਕਿ ਕਮੈਂਟਾਂ 'ਚ ਲੋਕ ਕਿੱਦਾਂ ਬੋਲਦੇ ਆ ਹੈ ਨਾ, ਅਤੇ ਰੋਸਟ ਕਰਦੇ ਆ ਵੀਡੀਓ ਨੂੰ, ਜੋ ਵੀ ਰੋਸਟਰ ਆ ਹੈ ਨਾ। ਚਲੋ ਉਹਨਾਂ ਦਾ ਕੰਮ ਆ ਹੈ ਨਾ ਰੋਸਟ ਕਰਨਾ, ਵੀਡੀਓ 'ਚੋਂ ਗਲਤੀ ਕੱਢਣਾ, ਅਤੇ ਆਪਾਂ ਮੰਨਦੇ ਹਾਂ ਵੀ ਗਲਤੀ ਕੱਢਣਾ ਕੋਈ ਗਲਤ ਗੱਲ ਤਾਂ ਨਹੀਂ ਹੈਗੀ, ਪਰ ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ ਹੈ ਨਾ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਜੇ ਸਹੀ ਨੂੰ ਵੀ ਗਲਤ ਕਹੀ ਜਾਣਾ, ਇਹ ਤਾਂ ਕੋਈ ਗੱਲ ਨਹੀਂ ਨਾ ਹੋਈ, ਕਿਉਂਕਿ ਜੇ ਤਾਂ ਕੋਈ ਇਹੋ ਜਿਹੀ ਵੀਡੀਓ ਬਣਾ ਕੇ ਪੋਸਟ ਕਰਦੇ ਆ, ਉਹਨਾਂ ਨੂੰ ਕੋਈ ਵੀ ਗਲਤ ਨਹੀਂ ਕਹੂਗਾ, ਅਤੇ ਜੋ ਵਧੀਆ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਹੀ ਗਲਤ ਕਹਿਣਗੇ, ਠੀਕ ਹੈ। ਅਤੇ ਬਾਕੀ ਹੈ ਨਾ ਗੱਲ ਰੋਸਟ ਕੀਤਾ ਸੀਗਾ ਹੈ ਨਾ, ਉਹਨਾਂ ਨੇ, ਜਸਪ੍ਰੀਤ ਕੌਰ ਨੇ, ਹੈ ਨਾ, ਵਲੋਗਰ ਨੇ ਜੋ, ਅਤੇ ਉਹ ਸੋਨੂੰ ਨਾਲ ਥੋੜ੍ਹੀ ਜਿਹੀ ਉਹਨਾਂ ਦੀ ਗੱਲਬਾਤ ਹੋਈ ਸੀਗੀ, ਮਤਲਬ ਕਿ ਉਹ ਉਹਨਾਂ ਨੂੰ ਗਲਤ ਬੋਲਦੇ ਸੀ ਅਤੇ ਸੋਨੂੰ ਨੇ ਰਿਪਲਾਈ ਕੀਤਾ, ਉਹਨਾਂ ਨੇ ਫਿਰ ਬੈਕ ਰਿਪਲਾਈ ਕੀਤਾ, ਹੈ ਨਾ। ਅਤੇ ਉਹਦੇ ਵਿੱਚ ਉਹਨਾਂ ਨੇ ਮੈਨੂੰ ਵੀ ਕੁਛ ਗਲਤ ਬੋਲਿਆ। ਤੁਸੀਂ ਜ਼ਰੂਰ ਨੋਟ ਕਰਿਓ, ਠੀਕ ਹੈ, ਵੀ ਜਦੋਂ ਮੈਂ ਉਹਨਾਂ ਨੂੰ ਕੁਛ ਕਿਹਾ ਨਹੀਂ, ਉਹ ਮੈਨੂੰ ਗਲਤ ਕਿਉਂ ਬੋਲਦੇ ਆ? ਹਰ ਇੱਕ ਵੀਡੀਓ ਚੱਕਦੇ ਆ ਮੇਰੀ, ਹੈ ਨਾ, ਮੈਨੂੰ ਗਲਤ ਬੋਲਦੇ ਆ। ਅਤੇ ਅੱਗੋਂ ਉਹਨਾਂ ਨੇ ਕਿਹਾ ਵੀ ਸਾਰੀਆਂ ਕੁੜੀਆਂ ਨੂੰ ਗਲਤ ਕਿਹਾ, ਸੋਨੂੰ ਨੂੰ ਅਨਫੋਲੋ ਕਰ ਦਿਓ, ਇਹ ਕਰ ਦਿਓ, ਉਹ ਕਰ ਦਿਓ। ਅਤੇ ਬਾਕੀ ਮੈਂ ਇਹ ਕਹਿਣਾ ਚਾਹੂੰਗੀ, ਹੈ ਨਾ, ਵੀ ਸੋਨੂੰ ਨੇ ਸਾਰੀਆਂ ਕੁੜੀਆਂ ਨੂੰ ਗਲਤ ਨਹੀਂ ਕਿਹਾ, ਠੀਕ ਹੈ, ਉਹਨੂੰ ਇਕੱਲੀ ਨੂੰ ਕਿਹਾ ਸੀ। ਉਹਨੇ ਐਂ ਕਿਹਾ ਸੀ ਵੀ ਮਤਲਬ ਕਿ ਜੋ ਕੁੜੀਆਂ ਵੀ ਸ਼ੋਰਟ ਕੱਪੜੇ ਪਾਉਂਦੀਆਂ, ਇਹ ਕਰਦੀਆਂ, ਉਹ ਕਰਦੀਆਂ, ਉਹਨਾਂ ਨੂੰ ਕੋਈ ਕਹਿੰਦਾ ਨਹੀਂ, ਅਤੇ ਜਿਹੜੀਆਂ ਵਧੀਆ ਵੀਡੀਓ ਬਣਾਉਂਦੀਆਂ ਜੇ ਕਰਦੀਆਂ, ਉਹਨਾਂ ਨੂੰ ਕਹੀ ਜਾਂਦੇ ਆ। ਇਹੀ ਗੱਲ ਕਹੀ ਸੀ ਨਾ, ਕੁੜੀਆਂ 'ਤੇ ਹੱਥ ਨਹੀਂ ਚੱਕਿਆ ਉਹਨੇ, ਠੀਕ ਹੈ। ਕਹਿ ਰਹੇ ਆ ਵੀ ਉਂਗਲੀ ਉਠਾਈ ਆ ਕੁੜੀਆਂ 'ਤੇ, ਕੁੜੀਆਂ ਨੂੰ ਗਲਤ ਬੋਲਿਆ, ਇਹ ਕੀਤਾ। ਮੈਂ ਵੀ ਇੱਕ ਕੁੜੀ ਆ, ਹੈ ਨਾ। ਅਤੇ ਉਹਨੇ ਅਗਾਂਹ ਅੱਗੇ ਉਹਦੀ ਫੈਮਿਲੀ ਮੈਂਬਰ, ਪੰਜ ਪਰਸੈਂਟ ਕੁੜੀਆਂ ਤੁਹਾਡੇ ਪਰਿਵਾਰ 'ਚ ਹੀ ਹੋਣਗੀਆਂ ਜੋ ਸਹੀ ਆ, ਅਤੇ ਤੇਰੀ ਭੈਣ ਸਹੀ ਆ ਜਿਹਨੇ ਆਪ ਆਪਦੇ ਹਸਬੈਂਡ ਤੋਂ ਉਹਦਾ ਮਤਲਬ ਘਰ ਦੇ ਛੁਡਾ ਤੇ, ਹੈ ਨਾ। ਅਤੇ ਮੇਰੀ ਗੱਲ ਸੁਣ ਭੈਣੇ, ਉਹਨੇ ਛੱਡਿਆ ਆਪਦੀ ਮਰਜ਼ੀ ਨਾਲ ਛੱਡਿਆ, ਠੀਕ ਹੈ, ਮੈਂ ਉਹਨੂੰ ਫੋਰਸ ਨਹੀਂ ਕੀਤਾ ਸੀਗਾ। ਬਾਕੀ ਰਹੀ ਗੱਲ ਉਹਦੇ ਘਰਦਿਆਂ ਦੀ, ਅਤੇ ਉਹਦੇ ਘਰ ਦੇ, ਠੀਕ ਹੈ, ਵੈਸੇ ਹੈ ਹੀ ਨਹੀਂ, ਹੈ ਹੀ ਨਹੀਂ, ਬਰਾਬਰ ਹੀ ਹੈ। ਮੰਮੀ ਤਾਂ ਉਹਨਾਂ ਦੀ ਡੈਥ ਹੋਈ ਵੀ ਆ, ਡੈਡੀ ਉਹ ਦੀਦੀ ਕੋਲੇ ਰਹਿੰਦੇ ਆ। ਇਹਨਾਂ ਦਾ ਜਦੋਂ ਘਰ ਹੀ ਹੈ ਨਹੀਂ, ਫਿਰ ਮੈਂ ਤੁਸੀਂ ਕਿਵੇਂ ਕਹਿ ਸਕਦੇ ਆ ਵੀ ਇਹਨਾਂ ਨੇ ਆਪਦੇ ਘਰ ਦੇ ਛੁਡਾ ਤੇ? ਜਦੋਂ ਘਰ ਹੀ ਹੈ ਨਹੀਂ ਅਤੇ ਫਿਰ ਮੈਂ ਉਹਨਾਂ ਦੇ ਘਰ ਦੇ ਕਿਵੇਂ ਛੁਡਾ ਤੇ? ਬਾਕੀ ਰਹੀ ਗੱਲ, ਇਹ ਸਾਡਾ ਫੈਮਿਲੀ ਮੈਟਰ ਆ। ਹਾਂ, ਜੇ ਮੈਂ ਪਬਲਿਕ ਕੀਤਾ ਵੀ ਆ ਤਾਂ ਮੈਂ ਆਪਦੀ ਸੱਚਾਈ ਦੱਸੀ ਆ, ਕਿਉਂਕਿ ਲੋਕ ਮੈਨੂੰ ਕਮੈਂਟਾਂ 'ਚ ਪੁੱਛਦੇ ਸੀ ਵੀ ਤੁਸੀਂ ਆਪਦੇ ਘਰੇ ਕਿਉਂ ਬੈਠੇ ਆ, ਇਹ ਉਹ, ਮੈਂ ਉਹਨਾਂ ਨੂੰ ਸੱਚ ਦੱਸਿਆ ਸੀਗਾ। ਬਾਕੀ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਹੈ ਨਾ, ਅਤੇ ਇੰਨਾ ਕੁਛ ਬੋਲਣ ਤੋਂ ਬਾਅਦ ਵੀ ਚੱਲ ਅਸੀਂ ਚੁੱਪ ਆ, ਹੈ ਨਾ, ਅਸੀਂ ਕੁਛ ਨਹੀਂ ਕਿਹਾ ਉਹਨੂੰ। ਬਹੁਤ ਕੁਛ ਬੋਲ ਦਿੰਦੀ ਆ ਵੀ ਉਹਦੇ ਹਸਬੈਂਡ ਨੇ ਇਹ ਕਹਿ ਤਾ ਉਹਨੂੰ, ਉਹ ਕਹਿ ਤਾ, ਇਹ ਇੱਦਾਂ ਦੀ ਕੁੜੀ ਆ, ਇਹ ਉੱਦਾਂ ਦੀ ਕੁੜੀ ਆ। ਤੂੰ ਮੇਰੇ ਬਾਰੇ ਕੀ ਜਾਣਦੀ ਆ ਭੈਣੇ, ਜਦੋਂ ਮੈਂ ਤੈਨੂੰ ਕਦੇ ਕੁਛ ਬੋਲੀ ਨਹੀਂ, ਤੂੰ ਮੈਨੂੰ ਇੰਨਾ ਕੁਛ ਕਿਵੇਂ ਬੋਲ ਸਕਦੀ ਆ? ਬਾਕੀ ਰਹੀ ਗੱਲ ਉਹਨਾਂ ਦੀ, ਰੋਮੀ ਵੀਰੇ ਦੀ, ਦੀਪ ਆਕਾਸ਼ ਬਾਰੇ, ਉਹ ਤੁਸੀਂ ਕਹਿ ਰਹੇ ਹੋ, ਹੈ ਨਾ, ਵੀ ਇਹਨਾਂ ਦੀ ਆਹ ਗੱਲ ਹੋ ਗਈ, ਉਹ ਗੱਲ ਹੋ ਗਈ, ਉਹ ਉਹਨਾਂ ਦਾ ਆਪਸ ਦਾ ਮੈਟਰ ਆ, ਅਸੀਂ ਉਹਨਾਂ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਅਤੇ ਬਾਕੀ ਠੀਕ ਹੈ, ਜਿਵੇਂ ਕਿ ਤੁਸੀਂ ਬੋਲ ਰਹੇ ਸੀਗੇ, ਹੈ ਨਾ, ਵੀ ਇਹਦੀ ਭੈਣ ਇੱਦਾਂ ਗੀ, ਉੱਦਾਂ ਗੀ, ਮੈਂ ਜਦੋਂ ਤੈਨੂੰ ਕੁਛ ਕਹਿੰਦੀ ਨਹੀਂ ਤਾਂ ਤੂੰ ਮੈਨੂੰ ਕਿਉਂ ਕਹਿੰਦੀ ਆ ਬਈ?
ਰਹੀ ਗੱਲ ਤੇਰੀ ਸੋਨੂੰ ਨਾਲ, ਉਹਨੇ ਤੈਨੂੰ ਰੋਸਟ ਕੀਤਾ, ਉਹਨੇ ਰਿਪਲਾਈ ਕੀਤਾ, ਠੀਕ ਹੈ, ਮੰਨਦੀ ਹਾਂ ਮੈਂ। ਜੇ ਤੂੰ ਉਹਨੂੰ ਗਲਤ ਬੋਲੇਂਗੀ ਤਾਂ ਤੂੰ ਗਲਤ ਸੁਣੇਗੀ ਵੀ। ਜੇ ਆਪਾਂ ਕਿਸੇ ਨੂੰ ਬੋਲਣ ਦੀ ਸ਼ਕਤੀ ਰੱਖਦੇ ਹਾਂ ਤਾਂ ਸੁਣਨ ਦੀ ਸ਼ਕਤੀ ਵੀ ਰੱਖੋ। ਅਤੇ ਜਦੋਂ ਆਪਾਂ ਸੁਣ ਨਹੀਂ ਸਕਦੇ ਕਿਸੇ ਨੂੰ, ਫਿਰ ਬੋਲਣਾ ਵੀ ਕਿਉਂ ਆ? ਵੀਡੀਓ ਨੂੰ ਰੋਸਟ ਕਰਨਾ ਚੰਗੀ ਗੱਲ ਆ। ਇਹੋ ਜਿਹੀਆਂ ਵੀਡੀਓ ਨੂੰ ਰੋਸਟ ਕਰਿਆ ਕਰੋ ਜੋ ਗਲਤ ਮੈਸੇਜ ਕਰਦੀਆਂ ਨੇ। ਅਸੀਂ ਗਲਤ ਮੈਸੇਜ ਤਾਂ ਨਹੀਂ ਨਾ ਕਰਦੇ ਕਿਸੇ ਨੂੰ। ਹਾਂ, ਮੈਂ ਮੰਨਦੀ ਹਾਂ ਵੀ ਮੇਰੇ ਹਸਬੈਂਡ ਮੇਰੇ ਘਰੇ ਬੈਠੇ ਆ, ਮੈਂ ਉਹਨਾਂ ਨਾਲ ਰਹਿੰਦੀ ਹਾਂ, ਠੀਕ ਹੈ, ਅਤੇ ਵਧੀਆ ਅਸੀਂ ਰਹਿ ਰਹੇ ਹਾਂ। ਇਹ ਮੇਰੇ ਮੰਮੀ ਡੈਡੀ ਨੂੰ ਆਪਦੇ ਮੰਮੀ ਡੈਡੀ ਸਮਝਦੇ ਆ, ਹੈ ਨਾ, ਬਹੁਤ ਜ਼ਿਆਦਾ ਕਰਦੇ ਆ। ਮੈਂ ਵੀ ਇਹਨਾਂ ਦੇ ਫਾਦਰ ਸਾਹਿਬ ਦੀ ਰਿਸਪੈਕਟ ਕਰਦੀ ਹਾਂ, ਉਹ ਵੀ ਸਾਡੇ ਨਾਲ ਮਿਲਦੇ ਜੁਲਦੇ ਆ, ਠੀਕ ਹੈ। ਇਹ ਗੱਲ ਨਹੀਂ ਵੀ ਅਸੀਂ ਉਹਨਾਂ ਨੂੰ ਬੁਲਾਉਂਦੇ ਨਹੀਂ ਜਾਂ ਉਹਨਾਂ ਨੂੰ ਛੱਡਤਾ। ਉਹਨਾਂ ਦੀ ਭੈਣ ਉਹ ਵੀ ਮੇਰੇ ਨਾਲ ਵਧੀਆ ਗੱਲਬਾਤ ਕਰਦੀ ਆ, ਬ੍ਰਦਰ ਉਹ ਵੀ ਵਧੀਆ ਗੱਲਬਾਤ ਕਰਦੇ ਆ। ਇਹ ਗੱਲ ਨਹੀਂ ਕਿ ਵੀ ਮੈਂ ਉਹਨਾਂ ਦੀ ਰਿਸਪੈਕਟ ਨਹੀਂ ਕਰਦੀ, ਮੈਂ ਉਹਨਾਂ ਨੂੰ ਦਿਲੋਂ ਬਹੁਤ ਵਧੀਆ ਪਿਆਰ ਕਰਦੀ ਹਾਂ, ਪਰ ਇਹ ਗੱਲ ਨਹੀਂ ਹੈਗੀ ਗੀ ਵੀ ਮੈਂ ਉਹਨਾਂ ਨੂੰ ਜੇ ਕੁਛ ਗਲਤ ਬੋਲਦੀ ਹਾਂ, ਠੀਕ ਹੈ, ਫਿਰ ਤੁਸੀਂ ਮੈਨੂੰ ਕਹਿ ਸਕਦੇ ਹੋ, ਠੀਕ ਹੈ। ਹੁਣ ਜਦੋਂ ਸਾਡਾ ਘਰ ਲੈ ਲਿਆ ਸੀ, ਚੱਲ ਅਸੀਂ ਇਹਨਾਂ ਦੇ ਡੈਡੀ ਨੂੰ ਵੀ ਕ ਕੋਲੇ ਰੱਖ ਲਾਂਗੇ, ਠੀਕ ਹੈ। ਹੁਣ ਚਲੋ ਇਹ ਤਾਂ ਮੇਰੇ ਨਾਲ ਰਹਿ ਸਕਦੇ ਆ, ਇਹਨਾਂ ਦੇ ਡੈਡੀ ਆ ਕੇ ਰਹਿਣਗੇ, ਤੁਸੀਂ ਫੇਰ ਗਲਤ ਬੋਲੋਗੇ ਵੀ ਹਾਂ ਇਹਨਾਂ ਸਾਰੀ ਫੈਮਿਲੀ ਰਹਿੰਦੀ ਆ, ਇਹਨਾਂ ਦੇ ਮੁੰਡੇ ਦੇ ਘਰ ਹੈ ਨਹੀਂ, ਇਹ ਹੈ ਨਹੀਂ, ਵੋ ਹੈ ਨਹੀਂ। ਫਿਰ ਵੀ ਨਹੀਂ ਤੁਸੀਂ ਬੋਲਣੋਂ ਹਟਣਾ ਲੋਕਾਂ ਨੇ। ਬੰਦੇ ਦੀ ਲਾਈਫ ਬਾਰੇ ਜਾਣਨ ਤੋਂ ਪਹਿਲਾਂ, ਬੋਲਣ ਤੋਂ ਪਹਿਲਾਂ ਕੁਛ ਜਾਣ ਕੇ ਫਿਰ ਬੋਲਣਾ ਚਾਹੀਦਾ। ਪਹਿਲਾਂ ਉਹਦੇ ਬਾਰੇ ਪੂਰੀ ਇਨਫੋਰਮੇਸ਼ਨ ਲੈ ਲੈਣੀ ਚਾਹੀਦੀ ਆ, ਫਿਰ ਉਹਦੇ ਬਾਰੇ ਕੁਛ ਬੋਲਣਾ ਚਾਹੀਦਾ। ਹਾਂ, ਆਪਾਂ ਮੂੰਹ 'ਚੋਂ ਬੋਲ ਕੱਢ ਲੈਂਦੇ ਹਾਂ, ਪਰ ਉਹ ਬੋਲ ਵਾਪਸ ਤਾਂ ਨਹੀਂ ਨਾ ਮੁੜਦੇ। ਇਹੋ ਜਿਹੇ ਕਈ ਵਾਰੀ ਬੋਲ ਬੋਲ ਦਿੰਦੇ ਹਾਂ ਜੋ ਬੰਦੇ ਦੇ ਦਿਲ 'ਤੇ ਲੱਗ ਜਾਂਦੇ ਆ, ਹੈ ਨਾ। ਤੁਸੀਂ ਬੋਲਣ ਵਾਲੇ ਬੋਲ ਦਿੰਦੇ ਆ, ਪਰ ਦੂਜੇ ਨੂੰ ਕਿੱਦਾਂ ਦਾ ਫੀਲ ਹੁੰਦਾ ਇਹ ਤਾਂ ਨਹੀਂ ਨਾ ਤੁਹਾਨੂੰ ਪਤਾ। ਚਲੋ ਮੰਨਦੀ ਹਾਂ ਵੀ ਵੀ ਆਪਾਂ ਨੂੰ ਹਰ ਇੱਕ ਵੀਡੀਓ 'ਚ ਗਲਤੀ ਕੱਢਣੀ ਚਾਹੀਦੀ ਰੋਸਟਰ ਨੂੰ, ਅਤੇ ਪਰ ਗਲਤੀ ਉਹਨਾਂ ਦੀ ਕੱਢੋ ਜੋ ਗਲਤ ਨੇ, ਠੀਕ ਹੈ। ਅਸੀਂ ਕੋਈ ਅਸ਼ਲੀਲ ਵੀਡੀਓ ਨਹੀਂ ਪਾਈ ਜਾਂ ਅਸੀਂ ਕੁਛ ਗੰਦ ਮੰਦ ਨਹੀਂ ਦਿਖਾਉਂਦੇ ਜਾਂ ਇੱਦਾਂ ਦਾ ਕੁਛ ਨਹੀਂ ਕਰਦੇ ਜੋ ਤੁਸੀਂ ਸਾਨੂੰ ਗਲਤ ਬੋਲੋ, ਠੀਕ ਹੈ। ਬਾਕੀ ਕਹਿ ਰਹੇ ਸੀ ਵੀ ਤੁਹਾਡੇ ਘਰ ਚੱਲਦਾ YouTube ਤੋਂ, ਇਹ ਆ ਵੋ ਆ। ਚਲੋ ਹਾਂ ਭੈਣੇ, ਮੰਨ ਲਓ ਵੀ ਹਾਂ ਚੱਲ ਸਾਡਾ ਘਰ ਚੱਲਦਾ, ਮੰਨ ਲਿਆ ਮੈਂ ਤੁਹਾਡੀ ਗੱਲ। ਕੰਮ ਤਾਂ ਅਸੀਂ ਵੀ ਕਰਦੇ ਹਾਂ, ਇਹ ਗੱਲ ਨਹੀਂ ਵੀ ਕੰਮ ਨਹੀਂ ਕਰਦੇ।
ਅਤੇ ਕੰਮ ਤਾਂ ਹੁਣ ਦਸਾਂ ਨੌਹਾਂ ਦੀ ਕਿਰਤ ਆ, ਹੈ ਨਾ। ਜੇ ਆਪਾਂ ਕਰਾਂਗੇ ਤਾਂ ਖਾਵਾਂਗੇ, ਕੁਛ ਮਿਲੂਗਾ। ਨਾ ਤਾਂ ਤੂੰ ਮੈਨੂੰ ਕੁਛ ਦੇਣਾ ਅਤੇ ਨਾ ਹੀ ਮੈਂ ਤੈਨੂੰ ਕੁਛ ਦੇਣਾ, ਹੈ ਨਾ। ਉਹ ਆਪਦੀ ਆਪਦੀ ਮਿਹਨਤ ਹੁੰਦੀ ਆ ਬੰਦੇ ਦੀ। ਇਹ YouTube ਦੇ ਸਹਾਰੇ ਵੀ ਤੂੰ ਕਹਿੰਦੀ ਆ ਨਾ ਵੀ ਘਰ ਚੱਲਦਾ, YouTube 'ਤੇ ਵੀ ਮਿਹਨਤ ਹੁੰਦੀ ਆ, ਕੰਮ ਹੁੰਦਾ, ਫਿਰ ਪੈਸਾ ਬਣਦਾ। ਇੱਦਾਂ ਪੈਸੇ ਨਹੀਂ ਬਣਦੇ। ਸਾਰਾ ਦਿਨ ਧੁੱਪੇ ਇੱਧਰ ਉੱਧਰ ਜਾਣਾ ਜਾਂ ਘਰੇ ਬੈਠੇ ਕੁਛ ਬਣਾਉਣਾ ਕਰਨਾ ਬਹੁਤ ਔਖਾ ਹੁੰਦਾ, ਆਸਾਨ ਨਹੀਂ ਹੁੰਦਾ ਇਹ ਸਾਰਾ ਕੁਛ। ਬਾਕੀ ਬੋਲਣ ਵਾਲਾ ਤਾਂ ਬੋਲ ਦਿੰਦਾ, ਹੈ ਨਾ, ਜਿੰਨੀ ਕੁ ਬੰਦੇ ਨੂੰ ਸੈਂਸ ਹੁੰਦੀ ਆ ਉਨਾ ਕੁ ਬੋਲ ਦਿੰਦਾ, ਹੈ ਨਾ। ਚਲੋ ਮੈਂ ਕੁਛ ਵੀ ਗਲਤ ਨਹੀਂ ਕਹਿਣਾ ਚਾਹੁੰਦੀ ਕਿਸੇ ਨੂੰ ਵੀ। ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਪਲੀਜ਼ ਭੈਣੇ, ਹੋਰ ਕਿਸੇ ਦੀਆਂ ਵੀਡੀਓ ਨੂੰ ਰੋਸਟ ਕਰਿਆ ਕਰ, ਸਾਡੀ ਵੀਡੀਓ ਨਾ ਚੱਕਿਆ ਕਰ, ਠੀਕ ਹੈ? ਜੇ ਤੈਨੂੰ ਇੰਨਾ ਹੀ ਹੈ ਨਾ ਰੋਸਟ ਕਰਨਾ ਨਹੀਂ ਛੱਡ ਸਕਦੀ ਤੂੰ, ਤਾਂ ਕਰੀ ਜਾ, ਬੇਫਿਕਰ ਹੋ ਕੇ ਕਰੀ ਜਾ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੇਰੇ ਤੋਂ। ਜੋ ਬੋਲਣਾ ਤੂੰ ਬੋਲੀ ਜਾ, ਹੈ ਨਾ। ਜਿਹੜੇ ਸਾਨੂੰ ਦਿਲੋਂ ਪਿਆਰ ਕਰਦੇ ਉਹਨਾਂ ਨੇ ਕਰਨਾ ਹੀ ਆ, ਅਤੇ ਤੇਰੇ ਕਹਿਣ ਨਾਲ ਕੁਛ ਕਿਸੇ ਨੇ ਨਹੀਂ ਕਰਨਾ। ਲੋਕਾਂ ਨੂੰ ਵੀ ਪਤਾ ਅਸੀਂ ਕਿੱਥੇ ਸਹੀ ਹਾਂ ਅਤੇ ਕਿੱਥੇ ਗਲਤ ਹਾਂ। ਬਾਕੀ ਤੁਸੀਂ ਸਾਰੇ ਜਾਣਦੇ ਹੋ, ਹੈ ਨਾ, ਵੀ ਅਸੀਂ ਕਦੇ ਕਿਸੇ ਨੂੰ ਗਲਤ ਨਹੀਂ ਬੋਲਿਆ। ਲੋਕ ਕਮੈਂਟਾਂ 'ਚ ਇੰਨਾ ਕੁਛ ਬੋਲਦੇ ਆ, ਪਰ ਅਸੀਂ ਕਦੇ ਵੀ ਕਿਸੇ ਨੂੰ ਕੁਛ ਨਹੀਂ ਕਿਹਾ, ਰਿਪਲਾਈ ਤੱਕ ਨਹੀਂ ਕੀਤਾ ਵੀ ਇੱਦਾਂ ਉੱਦਾਂ, ਹੈ ਨਾ। ਜੇ ਅਸੀਂ ਸਹਿ ਰਹੇ ਹਾਂ ਤਾਂ ਰੱਬ ਹੀ ਦੇਖੂਗਾ, ਹੈ ਨਾ, ਉਹਨਾਂ ਨੂੰ। ਚਲੋ ਫਿਰ ਮਿਲਦੇ ਆ ਨੈਕਸਟ ਬਲੌਗ 'ਚ, ਅਤੇ ਇੱਦਾਂ ਹੀ ਬਲੌਗ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਤਾਂ ਕੋਈ ਨਵੀਂ ਲੈ ਵੀਡੀਓ ਲੈ ਕੇ ਜ਼ਰੂਰ ਆਵਾਂਗੇ। ਧੰਨਵਾਦ ਸਾਰਿਆਂ ਦਾ, thank you support ਕਰਨ ਲਈ। ਅਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਬੈਡ ਕਮੈਂਟ ਕਰਨ ਤੋਂ ਪਹਿਲਾਂ ਪਲੀਜ਼ ਇੱਕ ਵਾਰੀ ਸੋਚ ਲਿਆ ਕਰੋ, ਹੈ ਨਾ, ਬੰਦੇ ਨੂੰ ਕਿੰਨਾ ਹਰਟ ਹੁੰਦਾ ਗਾ। ਕਮੈਂਟ ਕਰਨ ਵਾਲਾ ਬੰਦਾ ਕਰ ਦਿੰਦਾ। ਚਲੋ ਫਿਰ ਵੀ thank you ਸਾਰਿਆਂ ਦਾ, ਧੰਨਵਾਦ।